ਪਾਤਸ਼ਾਹ ਜੀ ਨੇ ਬਹੁਤ ਪਿਆਰਾ ਬਚਨ ਕੀਤਾ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਹੇ ਪ੍ਰਾਣੀ ਤੂੰ ਇਸ ਦੁਨੀਆ ਤੇ ਲਾਭ ਲੈਣ ਵਾਸਤੇ ਆਇਆ, ਪਰ ਲੱਗਾ ਕਿਤ ਕੁਫੱਕੜੇ, ਤੂੰ ਲੱਗਾ ਕਿਹੜੇ ਪੁੱਠਿਆਂ ਕੰਮਾਂ ਵਿੱਚ ਹੋਇਆ, ਸਭ ਮੁੱਕਦੀ ਚੱਲੀ ਰੈਣ। ਹੁਣ ਕਿੰਨਾ ਪਿਆਰਾ ਸ਼ਬਦ ਵਰਤਿਆ ਇੱਥੇ ਰੈਣ। ਸਾਰੇ ਜੀਵਨ ਨੂੰ ਸਤਿਗੁਰ ਨੇ ਇੱਕ ਰਾਤ ਸ਼ਬਦ ਵਰਤਿਆ। ਤੁਸੀਂ ਕਦੀ ਵੇਖੋ, ਆਪਾਂ ਕਿਤੇ ਗਏ ਹੋਈਏ ਨਾ, ਤੁਹਾਨੂੰ ਕੋਈ ਪੁੱਛੇ ਵੀ ਤੈਨੂੰ ਉੱਥੇ ਕਿੰਨੇ ਦਿਨ ਲੱਗ ਜਾਣੇ ਨੇ, ਅਸੀਂ ਰਾਤਾਂ ਸ਼ਬਦ ਨਹੀਂ ਕਦੀ ਵੀ ਬੋਲਦੇ, ਅਸੀਂ ਦਿਨ ਸ਼ਬਦ ਬੋਲਦੇ। ਭਾਵੇਂ ਕਿ ਬੰਦਾ ਉੱਥੇ ਰਾਤਾਂ ਵੀ ਰਹਿ ਕੇ ਆਉਂਦਾ, ਆਪਾਂ ਪੁੱਛੇ ਤੈਨੂੰ ਭਾਈ ਤੂੰ ਫਲਾਣੇ ਥਾਂ ਜਿਹੜਾ ਕਿੰਨੇ ਦਿਨ ਲੱਗਣੇ ਨੇ, ਕਿੰਨੀਆਂ ਰਾਤਾਂ ਲੱਗਣੀਆਂ ਨੇ, ਇਹ ਸ਼ਬਦ ਕੋਈ ਨਹੀਂ ਬੋਲਦਾ, ਕਿਉਂਕਿ ਅਸੀਂ ਗਿਣਤੀ ਸਿਰਫ ਦਿਨ ਦੀ ਕਰਦੇ, ਰਾਤ ਦੀ ਗਿਣਤੀ ਨਹੀਂ ਕਰਦੇ। ਪਰ ਬਾਣੀ 'ਚ ਬਿਲਕੁਲ ਇਸ ਦੇ ਉਲਟ ਹੈ। ਸਤਿਗੁਰ ਨੇ ਬਾਣੀ ਵਿੱਚ ਰਾਤ ਜੀਵਨ ਨੂੰ ਆਖਿਆ। ਕਿਸੇ ਦੀ ਰਾਤ ਪੰਜਾਹ ਸਾਲ ਦੀ ਹੈ, ਕਿਸੇ ਦੀ ਰਾਤ ਚਾਲੀ ਸਾਲ ਦੀ ਹੈ, ਕਿਸੇ ਦੀ ਰਾਤ ਤੀਹ ਸਾਲ ਦੀ ਹੈ, ਹੈਗੀ ਇੱਕ ਰਾਤ ਹੈ। ਜਿਵੇਂ ਕੋਈ ਮਹਿਮਾਨ ਕਿਸੇ ਦੇ ਘਰ ਆਉਂਦਾ, ਤਵੱਜੋ ਦੇ ਕੇ ਸੁਣਿਓ ਸਾਧ ਸੰਗਤ, ਤਾਂ ਗੱਲ ਸਮਝ ਪੈ ਜਾਏ। ਜਿਵੇਂ ਕੋਈ ਮਹਿਮਾਨ ਕਿਸੇ ਦੇ ਘਰ ਆਉਂਦਾ ਹੈ ਇੱਕ ਰਾਤ ਲਈ, ਦੋ ਰਾਤਾਂ ਲਈ, ਓਨੇ ਕੱਪੜੇ ਨਾਲ ਲੈ ਕੇ ਆਉਂਦਾ ਜਿੰਨੇ ਕੁ ਦਿਨ ਉਹਨੇ ਉੱਥੇ ਰਹਿਣਾ ਹੁੰਦਾ ਹੈ। ਉਹਦਾ ਬੈਗ ਉਹਦੇ ਨਾਲ ਹੀ ਹੁੰਦਾ, ਜਿਹੜਾ ਝੋਲਾ ਹੁੰਦਾ ਕੱਪੜੇ ਪਾਏ ਜਿਹ 'ਚ ਉਹਨੇ ਬੈਗ 'ਚੋਂ ਨਾਲ ਲੈ ਕੇ ਆਉਂਦਾ। ਅੱਛਾ, ਕਮਾਲ ਦੀ ਗੱਲ ਤੁਸੀਂ ਵੇਖੋ, ਜਦੋਂ ਉੱਥੇ ਰਹਿੰਦਾ ਹੈ ਰੋਜ਼ ਆਪਣੇ ਦਿਮਾਗ 'ਚ ਇੱਕ ਗੱਲ ਲਿਆਉਂਦਾ ਵੀ ਕੱਲ੍ਹ ਦਾ ਦਿਨ ਹੀ ਹੈਗਾ, ਪਰਸੋਂ ਮੈਂ ਇੱਥੋਂ ਚਲੇ ਜਾਣਾ। ਕੋਈ ਦੋ ਦਿਨ ਲਈ ਆਉਂਦਾ, ਕੋਈ ਤਿੰਨ ਦਿਨ ਲਈ ਆਉਂਦਾ, ਪਰ ਉਹ ਨਾਲ ਇੱਕ ਦਿਮਾਗ 'ਚ ਖਿਆਲ ਰੱਖਦਾ ਵੀ ਹੈਗਾ ਮੈਂ ਦੋ ਦਿਨਾਂ ਵਾਸਤੇ ਹੀ ਹਾਂ ਤੇ ਦੋ ਦਿਨਾਂ ਬਾਅਦ ਭਾਈ ਮੈਂ ਇੱਥੋਂ ਚਲੇ ਜਾਣਾ। ਸਤਿਗੁਰ ਨੇ ਬਾਣੀ 'ਚ ਮਨੁੱਖ ਨੂੰ ਆਖਿਆ ਤੂੰ ਵੀ ਇੱਥੇ ਇੱਕ ਮਹਿਮਾਨ ਦੀ ਤਰ੍ਹਾਂ ਆਇਆ, ਪਰ ਤੂੰ ਇਹ ਚੇਤਾ ਭੁਲਾ ਲਿਆ ਵੀ ਤੂੰ ਇੱਥੋਂ ਜਾਣਾ। ਤੂੰ ਦਿਮਾਗ 'ਚੋਂ ਗੱਲ ਕੱਢ ਹੀ ਦਿੱਤੀ ਵੀ ਮੈਂ ਕਿਹੜਾ ਇੱਥੋਂ ਜਾਣਾ। ਪਾਤਸ਼ਾਹ ਜੀ ਕਹਿੰਦੇ ਜਿਵੇਂ ਦਿਨ ਸ਼ੁਰੂ ਹੁੰਦਾ ਤੇ ਸ਼ਾਮਾਂ ਨੂੰ ਦਿਨ ਛਿਪ ਜਾਂਦਾ ਤੇ ਰਾਤ ਸ਼ੁਰੂ ਹੋ ਜਾਂਦੀ ਹੈ, ਫਿਰ ਰਾਤ ਮੁੱਕ ਜਾਂਦੀ ਹੈ, ਦਿਨ ਸ਼ੁਰੂ ਹੋ ਜਾਂਦਾ ਹੈ। ਦਿਨ ਕਰਕੇ ਰਾਤ ਕਰਕੇ, ਰਾਤ ਕਰਕੇ ਦਿਨ ਕਰਕੇ ਸਾਡੀ ਜ਼ਿੰਦਗੀ ਵਿੱਚੋਂ ਨਾ ਜਿਵੇਂ ਘੜੇ 'ਚ ਪਾਣੀ ਪਿਆ ਹੋਵੇ ਤੇ ਬੂੰਦ ਬੂੰਦ ਕਰਕੇ ਘੜੇ 'ਚ ਪਾਣੀ ਨਿਕਲਦਾ ਜਾਂਦਾ। ਪਾਤਸ਼ਾਹ ਕਹਿੰਦੇ ਦਿਨ ਰਾਤ ਕਰਕੇ ਸਾਡੀ ਜ਼ਿੰਦਗੀ ਵਿੱਚੋਂ ਸਮਾਂ ਬੀਤਦਾ ਜਾਂਦਾ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਕੂਚ ਸਾਰਿਆਂ ਨੇ ਕਰਨਾ। ਇੱਕ ਇੱਕ ਐਗਜ਼ਾਮਪਲ ਮਹਾਰਾਜ ਨੇ ਹੋਰ ਬੜੀ ਪਿਆਰੀ ਦਿੱਤੀ। ਆਪਣੇ ਪਿੰਡਾਂ ਦੇ ਬਾਹਰ ਅੱਗੇ ਵਣਜਾਰੇ ਆਉਂਦੇ ਹੁੰਦੇ ਸੀ, ਹੁਣ ਵੀ ਆਉਂਦੇ ਨੇ, ਪਰ ਹੁਣ ਓਨੇ ਨਹੀਂ ਆਉਂਦੇ ਜਿੰਨੇ ਪਹਿਲਾਂ ਆਉਂਦੇ ਹੁੰਦੇ ਸੀ। ਵਣਜਾਰਿਆਂ ਦੇ ਕੋਲ ਬਲਦ ਹੁੰਦੇ ਨੇ, ਉਹ ਗੱਡੇ ਹੁੰਦੇ ਸੀ।
ਉਹਨਾਂ ਦੇ ਕੋਲ ਬਾਟਿਆਂ ਨੂੰ ਥੱਲੇ ਲਾਉਣੇ, ਉਹਨਾਂ ਨੇ ਇੱਕ ਪਿੰਡ ਵਿੱਚੋਂ ਬਲਦ ਖਰੀਦਣਾ, ਦੂਜੇ ਪਿੰਡ ਵਿੱਚ ਵੇਚ ਦੇਣਾ। ਕਿਸੇ ਪਿੰਡ ਦੇ ਬਾਹਰ ਉਹ ਅੱਠ ਦਿਨ ਰਹਿੰਦੇ ਸੀ, ਕਿਸੇ ਪਿੰਡ ਦੇ ਬਾਹਰ ਦਸ ਦਿਨ ਰਹਿੰਦੇ ਸੀ, ਪਰ ਵਣਜਾਰੇ ਗਾਂਹ ਤੁਰੇ ਜਾਂਦੇ ਸੀ। ਸਤਿਗੁਰ ਨੇ ਬਾਣੀ ਵਿੱਚ ਵਣਜਾਰਿਆਂ ਦੇ ਸਿਰਲੇਖ ਹੇਠ ਬਾਣੀ ਵੀ ਉਚਾਰਨ ਕੀਤੀ ਹੈ। ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ ਸ਼ਬਦ ਵੀ ਵਰਤੇ। ਜਿਵੇਂ ਵਣਜਾਰਾ ਆਉਂਦੇ ਸੀ, ਉਹ ਇੱਕ ਪਿੰਡ ਵਿੱਚ ਪੰਜ ਸੱਤ ਦਿਨ ਰਹਿੰਦੇ ਸੀ ਤੇ ਅੱਗੇ ਚਲ ਜਾਂਦੇ ਸੀ। ਵਣਜਾਰਿਆਂ ਨੂੰ ਇਹ ਪਤਾ ਹੁੰਦਾ ਸੀ ਵੀ ਇਸ ਪਿੰਡ ਵਿੱਚ ਅਸੀਂ ਸਦਾ ਨਹੀਂ ਰਹਿਣਾ। ਮਹਾਰਾਜ ਕਹਿੰਦੇ ਵੀ ਜਿਹੜਾ ਜੀਵ ਆ, ਇਹ ਵੀ ਇੱਕ ਵਣਜਾਰਾ ਵੇ, ਇਹ ਵੀ ਇੱਥੇ ਸੰਸਾਰ ਤੇ ਆਇਆ ਵਾ। ਇਹਨੇ ਘਰ ਵੀ ਬਣਾ ਲਿਆ, ਘਰ ਦੇ ਬਾਹਰ ਆਪਣੇ ਨਾਮ ਦੀ ਪਲੇਟ ਵੀ ਲਾ ਲੈਂਦਾ ਵਾ, ਇਹਦੇ ਨਾਂ ਤੇ ਚਿੱਠੀ ਵੀ ਆਉਣ ਲੱਗ ਪੈਂਦੀ ਹੈ, ਪਰ ਇਹਦਾ ਇੱਕ ਸਮਾਂ ਵਾ, ਇਹਦਾ ਇੱਕ ਸਮਾਂ ਵਾ। ਅੱਜ ਵੇਖੋ ਧਰਤੀ ਉਹ ਹੀ ਹੈ, ਇਸ ਧਰਤੀ 'ਚ ਕਦੀ ਆਪਣੇ ਦਾਦੇ ਪੜਦਾਦੇ ਵੀ ਰਹੇ ਆ, ਉਹ ਚਲੇ ਗਏ, ਬਾਅਦ ਚ ਪਿਤਾ ਜੀ ਆ ਗਏ, ਪਿਤਾ ਚਲਾ ਗਿਆ, ਆਪਾਂ ਹੁਣ ਆਪਾਂ ਵਾਂ। ਤੇ ਪਾਤਸ਼ਾਹ ਜੀ ਕਹਿੰਦੇ ਜਿਵੇਂ ਉਹ ਚਲੇ ਗਏ ਚਲੇ, ਬੋਲੋ ਜੀ, ਤੁਸਾਂ ਵੀ ਜਾਣਾ। ਪਰ